ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਇਸ ਪੇਜ ਦੇ ਉੱਪਰ। ਤੇ ਅੱਜ ਆਪਣੇ ਨਾਲ ਜੁੜੇ ਨੇ ਬੀਕੇਯੂ ਸਿੱਧੂਪੁਰ ਤੋਂ ਵਿੰਗ ਦੇ ਪ੍ਰਧਾਨ ਹੁਸ਼ਿਆਰ ਸਿੰਘ ਜੀ ਮਿਸ਼ਰੀ ਵਾਲੇ ਤੋਂ, ਉਰਫ ਸੋਨਾ ਪ੍ਰਧਾਨ ਇਹਨਾਂ ਨੂੰ ਕਹਿੰਦੇ ਆ। ਭਾਰਤ ਸਰਕਾਰ ਅਮਰੀਕਾ ਦੇ ਨਾਲ, ਜਿਸ ਤਰ੍ਹਾਂ ਮੈਂ ਪਹਿਲਾਂ ਇੱਕ ਦਿਨ ਵੀਡੀਓ ਪਾਈ ਸੀ ਕਿ ਟ੍ਰੇਡ ਦੇ ਬਾਰੇ ਚ ਵੱਖ-ਵੱਖ ਤਰ੍ਹਾਂ ਦੇ ਸਮਝੌਤੇ ਕਰਨ ਜਾ ਰਹੀ ਹੈ, ਉਸ ਵਕਤ ਥੋੜੇ ਸਮੇਂ ਲਈ ਸਮਝੌਤਿਆਂ ਤੇ ਕੁਝ ਟਾਲ ਮਟੋਲ ਹੋ ਗਈ ਸੀ, ਪਰ ਨਵੇਂ ਸਿਰੇ ਤੋਂ ਜਾਣਕਾਰੀ ਮਿਲੀ ਹੈ ਕਿ ਭਾਰਤ ਸਰਕਾਰ ਫੇਰ ਡੇਅਰੀ, ਪੋਲਟਰੀ ਤੇ ਐਗਰੀਕਲਚਰ ਜਿਹੜੀ ਹੈਗੀ ਹੈ ਫਾਰਮਿੰਗ ਆਪਣੀ, ਉਹਦੇ ਬਾਰੇ, ਉਹਦੇ ਸਬੰਧ ਦੇ ਵਿੱਚ ਸੈਂਟਰ ਸਰਕਾਰ ਅਮਰੀਕਾ ਦੀ ਸਰਕਾਰ ਦੇ ਨਾਲ ਕੁਝ ਗੁਪਤ ਸਮਝੌਤੇ ਕਰਨ ਜਾ ਰਹੀ ਹੈ, ਜਿਹਦਾ ਭਾਰਤ ਦੀ ਇਕਨੋਮੀ ਤੇ, ਭਾਰਤ ਦੀ ਖੇਤੀਬਾੜੀ ਤੇ ਤੇ ਭਾਰਤ ਦੇ ਡੇਅਰੀ ਵਿਭਾਗ ਦੇ ਉੱਤੇ ਕੀ ਕੀ ਅਸਰ ਪਊਗਾ ਤੇ ਕੀ ਕੀ ਉਹਦੇ ਨੁਕਸਾਨ ਹੈ, ਉਹਨਾਂ ਦੇ ਬਾਰੇ ਚ ਆਪਾਂ ਜਾਣਕਾਰੀ ਲਵਾਂਗੇ ਪ੍ਰਧਾਨ ਸਾਹਿਬ ਜੀ ਹੁਣ ਤੋਂ। ਸਭ ਤੋਂ ਪਹਿਲਾਂ ਤਾਂ ਸਟੂਡੀਓ ਵਿੱਚ ਆਉਣ ਤੇ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਪ੍ਰਧਾਨ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਹਾਂਜੀ, ਜਿਹੜਾ ਤੁਸੀਂ ਦੱਸ ਰਹੇ ਸੀ ਕਿ ਆਫ ਕੈਮਰਾ ਆਪਣੀ ਗੱਲ ਚੱਲ ਰਹੀ ਸੀ ਕਿ ਆਪਣੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਜਿਹੜੇ ਹੈਗੇ ਆ, ਉਹ ਅਮਰੀਕਾ ਦੇ ਨਾਲ ਕੋਈ ਸਮਝੌਤੇ ਕਰਨ ਜਾ ਰਹੇ ਆ, ਕੀ ਉਹਨਾਂ ਦੀ ਸੱਚਾਈ ਹੈ, ਕੀ ਉਹਨਾਂ ਦਾ ਬੇਸ ਹੈ, ਕੀ ਉਹਨਾਂ ਦਾ ਇਫੈਕਟ ਪਊਗਾ, ਡਿਟੇਲ ਪੂਰਵਕ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿਓ।
ਦੇਖੋ, ਖਾਸ ਕਰਕੇ ਪੰਜਾਬ ਸੂਬਾ ਜਿਹੜਾ ਸਹਾਇਕ ਧੰਦਿਆਂ ਦੇ ਵਿੱਚ ਕਾਫੀ ਪ੍ਰਫੁੱਲਤ ਤੇ ਕਾਫੀ ਪਰਿਵਾਰ ਇਹਦੇ ਤੋਂ ਡੇਅਰੀ ਦੇ ਨਾਲ ਜੁੜੇ ਹੋਏ ਆ।
ਜੀ ਜੀ ਬਿਲਕੁਲ।
ਜਿਹੜਾ ਡੇਅਰੀ ਦਾ ਧੰਦਾ ਸਾਡਾ, ਸਾਡੀਆਂ ਜਿਹੜੀਆਂ ਮਾਈਆਂ ਬੀਬੀਆਂ, ਸਾਡੇ ਬੱਚੇ ਆ, ਉਹ ਵੀ ਸਾਡੇ ਨਾਲ ਜੁੜੇ ਹੋਏ ਆ, ਜਿਹਦੇ ਵਿੱਚ ਸਾਡਾ ਪੂਰਾ ਪਰਿਵਾਰ ਰਲ ਮਿਲ ਕੇ ਡੇਅਰੀ ਦਾ ਜਿਹੜਾ ਫਾਰਮ ਆ, ਚਾਹੇ ਚਾਹੇ ਕੋਈ ਸੋਈ ਸੱਤ ਅੱਠ ਪਸ਼ੂ ਵੀ, ਅਸੀਂ ਕੋਈ ਦੋ ਚਾਰ ਪਸ਼ੂ ਵੀ ਪਾਲਦੇ ਤਾਂ ਸਾਡਾ ਘਰ ਦਾ ਗੁਜ਼ਾਰਾ ਜਿਹਦੇ ਨਾਲ ਚੱਲੀ ਜਾਂਦਾ।
ਜੀ, ਬਿਲਕੁਲ, ਹਾਂਜੀ।
ਤਾਂ ਇਹਨਾਂ ਵਿਸ਼ਿਆਂ ਨੂੰ ਲੈ ਕੇ ਅੱਜ ਜਿਹੜੀ ਗੱਲਬਾਤ ਭਾਰਤ ਸਰਕਾਰ ਫ੍ਰੀ ਟਰੇਡ ਐਗਰੀਮੈਂਟ ਅਮਰੀਕਾ ਗੌਰਮੈਂਟ ਦੇ ਨਾਲ ਕਰਨ ਜਾ ਰਹੀ ਹੈ, ਜਿਹਦੇ ਵਿੱਚ ਖਾਸ ਕਰਕੇ ਪੋਲਟਰੀ ਪੋਲਟਰੀ ਤੇ ਡੇਅਰੀ ਤੇ ਜਿੰਨੇ ਵੀ ਦੁੱਧ ਤੋਂ ਬਣਨ ਵਾਲੇ ਪ੍ਰੋਡਕਟ ਆ ਉਹ ਸਾਰੇ ਭਾਰਤ ਦੀ ਮਾਰਕੀਟ ਦੇ ਵਿੱਚ ਆਉਣਗੇ।
ਜੀ ਜੀ ਠੀਕ ਹੈ ਜੀ,
ਅੱਗੇ ਵੀ ਆਉਂਦੇ ਆ, ਪਰ ਪਰ ਉਹਨਾਂ ਦੇ ਉੱਤੇ ਇੰਪੋਰਟ ਡਿਊਟੀ ਹੁੰਦੀ ਹੈ, ਹਾਂ, ਟੈਕਸ ਲੱਗਦਾ।
ਟੈਕਸ ਲੱਗਦਾ।
ਹਾਂ, ਭਾਰਤ ਸਰਕਾਰ, ਯਾਨੀ ਕਿ ਜਿਹੜਾ ਜੇ ਮੇਰਾ ਇੱਥੇ ਅੱਜ ਚਾਲੀ ਰੁਪਏ ਦੁੱਧ ਵਿਕਦਾ ਤਾਂ ਉਹ ਘੱਟੋ ਘੱਟ ਟੈਕਸ ਲਾ ਕੇ ਉਹਨੂੰ ਪੰਤਾਲੀ ਰੁਪਏ ਜਾਂ ਪੰਜਾਹ ਰੁਪਏ ਕੀਤਾ ਜਾਂਦਾ, ਤੇ ਜਿਹਦੇ ਕਾਰਨ ਆਪਣਾ ਦੁੱਧ ਜਿਹੜਾ ਡੇਅਰੀਆਂ ਦੇ ਵਿੱਚ ਚਾਹੇ ਆਪਣਾ ਘਰਾਂ ਵਾਲੇ ਵੀ ਲੈਂਦੇ ਆ, ਆਪਣੀ ਕੁਆਲਿਟੀ ਦੇ ਕਰਕੇ ਵਿਕ ਰਿਹਾ ਤਾਂ ਪਰ ਜਦੋਂ ਇਹ ਪ੍ਰੋਡਕਟ ਮਾਰਕੀਟ ਦੇ ਵਿੱਚ ਆਏ
ਜੀ, ਜੀ। ਹੂੰ ਅਮਰੀਕਨ
ਅਮਰੀਕਾ ਦੇ, ਇਹ ਡਬਲਯੂ ਟੀ ਓ ਦੇ ਤਹਿਤ ਸਾਰਾ ਕੁਝ ਹੋ ਰਿਹਾ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਜਿਹੜਾ ਇਹਨਾਂ ਦਾ ਬਣਿਆ, ਉਹਦੇ ਅੰਡਰ ਸਾਰਾ ਕੁਝ ਆ ਰਿਹਾ ਹੈ।
ਠੀਕ ਹੈ, ਠੀਕ ਹੈ।
ਜਦੋਂ ਉਹ ਮਾਰਕੀਟ ਦੇ ਵਿੱਚ ਆ ਕੇ ਉਤਰੇ ਇੱਕ ਵਾਰ ਉਹ ਜਿਹੜੇ ਪ੍ਰੋਡਕਟ ਵਿਕਣਗੇ, ਸਸਤੇ ਵਿਕਣਗੇ।
ਜੀ।
ਜਦੋਂ ਸਾਡੇ ਕੋਲ ਆਹ ਸਾਰਾ ਡੇਅਰੀ ਵਾਲਾ ਧੰਦਾ ਖਤਮ ਹੋ ਗਿਆ, ਖਤਮ ਆਟੋਮੈਟਿਕ ਜਦੋਂ ਉਹਨਾਂ ਦੇ ਪ੍ਰੋਡਕਟ ਸਸਤੇ ਵਿਕੇ, ਸਾਡੇ ਲਾਗਤ ਖਰਚੇ ਪਹਿਲਾਂ ਹੀ ਬਹੁਤ ਜ਼ਿਆਦੇ ਆ।
ਹਾਂ ਜੀ।
ਜਿਹੜੀ ਫੀਡ ਆ, ਸਾਨੂੰ ਕੋਸਟਲੀ ਤੀਹ ਤੋਂ ਪੈਂਤੀ ਰੁਪਏ ਪੈਂਦੀ ਆ।
ਜੀ।
ਸਾਡਾ ਦੁੱਧ ਵਿਕ ਰਿਹਾ ਪੈਂਤੀ ਤੋਂ ਚਾਲੀ ਰੁਪਏ ਗਾਂ ਦਾ, ਮੱਝ ਦਾ ਪਚਵੰਜਾ ਤੋਂ ਸੱਠ ਰੁਪਏ ਵਿਕ ਰਿਹਾ, ਤਾਂ ਬਚਤ ਪਹਿਲਾਂ ਹੀ ਬਹੁਤ ਘੱਟ ਆ ਇਹਦੇ ਵਿੱਚ।
ਜੀ।
ਤਾਂ ਜਦੋਂ ਉਹ ਮਾਰਕੀਟ ਦੇ ਵਿੱਚ ਆ ਕੇ ਪ੍ਰੋਡਕਟ ਉਤਰੇ, ਤਾਂ ਇਹਦੇ ਵਿੱਚ ਜਿਹੜਾ ਸਾਡਾ ਡੇਅਰੀ ਦਾ ਧੰਦਾ ਖਤਮ ਹੋ ਸਕਦਾ ਹੈ।
ਜੀ।
ਇਸੇ ਤਰ੍ਹਾਂ ਹੀ ਪੋਲਟਰੀ ਫਾਰਮ ਦੇ ਵਿੱਚ ਜਿੰਨੇ ਮੀ ਆਂਡੇ ਤੋਂ ਬਣਨ ਵਾਲੇ ਪ੍ਰੋਡਕਟ ਆ, ਮੀਟ ਤੋਂ ਬਣਨ ਵਾਲੇ ਪ੍ਰੋਡਕਟ ਆ, ਉਹ ਸਾਰੇ ਮਾਰਕੀਟ ਦੇ ਵਿੱਚ ਉਤਰਨਗੇ।
ਜੀ। ਠੀਕ ਹੈ।
ਇਹ ਕੋਈ ਦੋ ਰਾਏ ਨਹੀਂ ਕਿ ਸਾਡੇ ਪੰਜਾਬ ਦੇ ਵਿੱਚ ਵੀ ਕਾਫੀ ਬਹੁਤ ਨੌਜਵਾਨ ਪੋਲਟਰੀ ਦਾ ਧੰਦਾ ਕਰ ਰਹੇ ਆ, ਹੋਰ ਸਟੇਟਾਂ ਦੇ ਵਿੱਚ ਵੀ ਕਰ ਰਹੇ ਆ, ਯਾਨੀ ਕਿ ਪੂਰੇ ਭਾਰਤ ਦੇ ਲੋਕਾਂ ਦੇ ਉੱਤੇ ਇਹਦਾ ਇਫੈਕਟ ਪਊਗਾ।
ਜੀ। ਜੀ ਬਿਲਕੁਲ, ਭਾਰਤ ਲੈਵਲ ਤੇ ਇਹਦਾ ਨੁਕਸਾਨ ਬਹੁਤ ਵੱਡਾ ਹੋ ਸਕਦਾ।
ਭਾਰਤ ਲੈਵਲ ਤੇ ਪੂਰੇ ਤੇ ਇਹਦਾ ਨੁਕਸਾਨ ਹੋਊਗਾ।
ਜੀ। ਇਸ ਤੋਂ ਅੱਗੇ ਜਿਹੜੇ ਅਹ, ਪ੍ਰਧਾਨ ਜੀ, ਜਿਹੜੇ ਇਹ ਹੈਗਾ ਆਪਣੇ ਐਗਰੀਕਲਚਰ ਫੀਲਡ ਦੇ ਵਿੱਚ ਵੀ ਮੈਂ ਸੁਣਿਆ ਵੀ ਉਹ ਅਹ, ਜਿਹੜੇ ਆਪਣੇ ਪ੍ਰੋਡਕਟ ਹੈਗੇ ਲੈ ਕੇ ਆ ਰਹੇ, ਜਿਵੇਂ ਆਪਾਂ ਕਹਿ ਲਈਏ ਸੀਡਸ ਹੋ ਗਏ ਵੱਖ-ਵੱਖ ਫਸਲਾਂ ਦੇ, ਹੈ ਨਾ, ਜਾਂ ਆਪਾਂ ਕਹਿ ਲਈਏ ਇਸ ਤਰ੍ਹਾਂ ਸਾਡੀ ਖੇਤੀਬਾੜੀ ਦੇ ਤੋਂ ਜਿਹੜੀ ਆਪਾਂ ਅਹ, ਨਿਰਯਾਤ ਵਗੈਰਾ ਹੁੰਦਾ ਜਾਂ ਜੋ ਵੀ ਹੁੰਦਾ, ਉਹਦੇ ਤੇ ਬਹੁਤ ਫਿਰ ਗਹਿਰਾ ਅਸਰ ਪਊਗਾ ਜੀ। ਮਾਰਕੀਟ ਸਾਰੀ ਅਮਰੀਕਾ ਦੇ ਨਾਲ ਆਪਣੀ ਜੁੜ ਗਈ।
ਦੇਖੋ, ਜਿਹੜੀ ਇੰਪੋਰਟ ਡਿਊਟੀ ਹੁੰਦੀ ਆ, ਸਰਕਾਰ ਨੇ ਲਾਈ ਇਸੇ ਕਰਕੇ ਹੁੰਦੀ ਆ ਕਿ ਜਿਹੜੀ ਬਾਹਰੋਂ ਆਉਣ ਵਾਲੀ ਵਸਤੂ ਆ, ਉਹ ਮਹਿੰਗੀ ਰਵੇ, ਸਾਡੇ ਦੇਸ਼ ਦੇ ਵਿੱਚ ਜਿਹੜੀ ਪੈਦਾ ਹੋਈ ਚੀਜ਼ ਆ, ਉਹਦਾ ਬੈਨੀਫਿਟ ਦੇਸ਼ ਦੇ ਲੋਕਾਂ ਨੂੰ ਮਿਲ ਸਕੇ।
ਜੀ। ਮਹਿੰਗੀ ਰਵੇ ਜਾਂ ਲਗਭਗ ਬੈਲੈਂਸ ਤਾਂ ਰਵੇ, ਹਾਂ, ਬੈਲੈਂਸ ਤਾਂ ਰਵੇ।
ਮਹਿੰਗੀ ਰਵੇ, ਹਾਂ, ਬੈਲੈਂਸ ਰਵੇ, ਯਾਨੀ ਕਿ ਉਹ ਚੀਜ਼ ਆ ਜਿਹੜੀ ਉਹ ਉਦੋਂ ਡਾਊਨ ਨਾ ਹੋਵੇ। ਜੇ ਮੰਨ ਕੇ ਚੱਲ ਕਣਕ ਸੋਲਾਂ ਸੌ ਰੁਪਏ ਉਧਰੋਂ ਆਉਂਦੀ ਆ, ਸਰਕਾਰ ਨੇ ਪਲੱਸ ਚਾਲੀ ਪਰਸੈਂਟ ਉਹਦੇ ਤੇ ਟੈਕਸ ਲਾਤਾ, ਤਾਂ ਉਹੀ ਜੇ ਚਾਰ ਹਜ਼ਾਰ ਨੂੰ ਕਣਕ ਉਧਰੋਂ ਆ, ਦੂਜਾ ਦੋ ਹਜ਼ਾਰ ਨੂੰ ਕਣਕ ਆਈ, ਉਹਦੇ ਤੇ ਚਾਲੀ ਪਰਸੈਂਟ ਟੈਕਸ ਲੱਗ ਗਿਆ, ਉਹ ਅਠਾਈ ਸੌ ਨੂੰ ਹੋ ਗਈ, ਆਪਣੇ ਨਾਲੋਂ ਮਹਿੰਗੀ ਹੋ ਗਈ ਜਾਣੀ ਕਿ।
ਹੂੰ ਟੈਕਸ ਮਹਿੰਗੀ ਹੋ ਗਈ, ਬਿਲਕੁਲ।
ਤਾਂ ਉਹ ਜਿਹੜੀ ਵਿਕੂਗੀ ਮੁੜ ਕੇ ਮਾਰਕੀਟ 'ਚ ਮਹਿੰਗੀ ਵਿਕੂਗੀ। ਜਦੋਂ ਇਹ ਇੰਪੋਰਟ ਡਿਊਟੀ ਖਤਮ ਕਰਤੀ, ਇਹ ਜਿਹੜੀਆਂ ਇਹਨਾਂ ਚੀਜ਼ਾਂ ਤੇ ਵੀ ਪੂਰਾ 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 ਅਸਰ ਪਊਗਾ। ਜਿੰਨੇ ਵੀ ਕਣਕ ਤੋਂ ਬਣਨ ਵਾਲੇ ਪ੍ਰੋਡਕਟ ਆ, ਉਹਨਾਂ ਤੇ ਵੀ ਅਸਰ ਪਊਗਾ, ਖਾਸ ਕਰਕੇ ਕਿਸਾਨ ਦੇ ਉੱਤੇ ਸਭ ਤੋਂ ਵੱਡਾ ਅਸਰ ਪਊਗਾ। ਇਹ ਜਿਹੜੀ ਜ਼ਮੀਨ ਆ, ਇਹਨੂੰ ਖੋਹਣ ਦੇ ਤਰੀਕੇ ਇਹ ਸਰਕਾਰਾਂ ਅਪਣਾ ਰਹੀਆਂ।
ਜੀ। ਬਿਲਕੁਲ।
ਕਿਸੇ ਤਰ੍ਹਾਂ ਵੀ ਵਰਲਡ ਦੇ ਉੱਤੇ ਜਿਹੜੇ ਇਹਨਾਂ ਨੇ ਦਸ ਦਸ ਹਜ਼ਾਰ ਏਕੜ ਦੇ ਫਾਰਮ ਬਣਾ ਕੇ ਖੇਤੀ ਸ਼ੁਰੂ ਕਰਨੀ ਆ, ਖਾਸ ਕਰਕੇ ਭਾਰਤ ਦੇ ਵਿੱਚ, ਪੰਜਾਬ ਖਿੱਤੇ ਦੇ ਵਿੱਚ, ਇਹ ਪੰਜਾਬ ਦੀ ਜ਼ਮੀਨ ਨੂੰ ਤੇ ਲੋਕਾਂ ਨੂੰ ਦੱਬਣਾ ਚਾਹੁੰਦੇ ਆ। ਪਰ ਪੰਜਾਬ ਦੇ ਲੋਕ ਅਣਖੀ ਆ, ਮਿਹਨਤੀ ਆ। ਬਾਬਲ ਤੋਂ ਲੈ ਕੇ ਬਹੁਤ ਧਾੜਵੀ ਆਏ ਆ ਇਸ ਪੰਜਾਬ ਨੂੰ ਨੱਪਣ ਵਾਸਤੇ, ਇਸ ਜ਼ਮੀਨ ਨੂੰ ਨੱਪਣ ਵਾਸਤੇ। ਉਹਨਾਂ ਸਾਰਿਆਂ ਦੇ ਪੰਜਾਬੀਆਂ ਨੇ ਅਣਖੀ ਹੋਣ ਦੇ ਨਾਤੇ ਸਾਰਿਆਂ ਦੇ ਮੂੰਹ ਮੋੜੇ ਆ। ਅੱਗੇ ਵੀ ਜਿਹੜਾ ਇਸ ਅੰਦੋਲਨ ਦੀ ਕਮਾਂਡ ਹੈ ਜਿਹੜਾ ਪੰਜਾਬ ਸੰਭਾਲੂਗਾ, ਜਿਹੜਾ ਡਬਲਯੂ ਟੀ ਏ ਦੇ ਵਿੱਚੋਂ ਜਿੰਨਾ ਚਿਰ ਭਾਰਤ ਬਾਹਰ ਨਹੀਂ ਆਉਂਦਾ ਗਾ, ਗੈਰ ਸਮਝੌਤਿਆਂ ਦੇ ਵਿੱਚੋਂ ਬਾਹਰ ਨਹੀਂ ਆਉਂਦਾ ਗਾ, ਓਨਾ ਚਿਰ ਇਹ ਲੜਾਈ ਜਾਰੀ ਰਹੂਗੀ। ਹੁਣ ਪੱਚੀ ਅਗਸਤ ਦਿਨ ਸੋਮਵਾਰ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦੇ ਖਾਸ ਕਰਕੇ ਜਿੰਨੇ ਮੈਂਬਰ ਆ ਉਹ ਧਿਆਨ ਦੇ ਨਾਲ ਸੁਣ ਲੈਣ ਵੀ ਕੋਈ ਵੀ ਵੀਰ ਵਾਂਝਾ ਨਹੀਂ ਰਹਿਣਾ ਚਾਹੀਦਾ ਗਾ।
ਜੀ
ਜਿਹੜਾ ਪੱਚੀ ਤਰੀਕ ਵਾਲੇ ਇੱਕ ਦਿਨ ਦਾ ਪ੍ਰੋਗਰਾਮ ਆਪਣਾ ਚੇਤਾਵਨੀ ਸਰਕਾਰ ਨੂੰ ਦੇਣ ਜਾਣਾ ਆਪਾਂ ਉੱਥੇ, ਜਿਹੜਾ ਜੇ ਭਾਈ ਤੁਸੀਂ ਇਹਨਾਂ ਕਦਮਾਂ, ਇਹਨਾਂ ਹਰਕਤਾਂ ਤੋਂ ਬਾਜ਼ ਨਾ ਆਏ, ਇਹ ਸਮਝੌਤਿਆਂ ਤੋਂ ਬਾਜ਼ ਨਾ ਆਏਗੇ ਤਾਂ ਇਦੂੰ ਵੱਡਾ ਅੰਦੋਲਨ ਸ਼ੁਰੂ ਹੋ ਸਕਦਾ। ਤਾਂ ਅਸੀਂ ਕਿਸੇ ਹਾਲਤ 'ਚ ਵੀ ਨਾ ਆਪਦੀ ਜ਼ਮੀਨ, ਨਾ ਡੇਅਰੀ ਧੰਦੇ ਕਿਸੇ ਵੀ ਤਰ੍ਹਾਂ ਦੇ ਇਹਨਾਂ ਤੇ ਹੋਣ ਵਾਲੇ ਹਮਲਿਆਂ ਨੂੰ ਬਰਦਾਸ਼ਤ ਨਹੀਂ ਕਰਾਂਗੇ।
ਸੋ ਇਹ ਸਨ ਬੀਕੇਯੂ ਸਿੱਧੂਪੁਰ ਦੇ ਯੂਥ ਵਿੰਗ ਦੇ ਪ੍ਰਧਾਨ ਹੁਸ਼ਿਆਰ ਸਿੰਘ ਜੀ ਆਫ ਸੋਨਾ ਪ੍ਰਧਾਨ। ਇਹਨਾਂ ਨੇ ਸਰਕਾਰ ਦੇ ਆਉਣ ਜਿਹੜੇ ਅਗਾਂਹ ਅਗਾਂਹ ਦੇ ਪਲਾਨ ਹੈ ਕਿ ਉਹਨਾਂ ਦੇ ਬਾਰੇ ਚ ਆਪਾਂ ਨੂੰ ਜਾਣਕਾਰੀ ਦਿੱਤੀ। ਸੋ ਇਹਨਾਂ ਦੇ ਕਹੇ ਅਨੁਸਾਰ ਹੀ ਜੇ ਆਪਾਂ ਨੂੰ ਵੀ ਇਸ ਸੰਘਰਸ਼ ਦਾ ਰਾਹ ਫੜਨਾ ਚਾਹੀਦਾ, ਕਿਉਂਕਿ ਸਾਡੇ ਕੋਲੇ ਸਾਡੀ ਲਾਸਟ ਪ੍ਰਾਪਰਟੀ ਸਾਡੀ ਜ਼ਮੀਨ ਜਾਇਦਾਦ ਆ, ਸਾਡਾ ਪਸ਼ੂ ਧਨ ਹੈ ਨਾ। ਜੇ ਇਹਦਾ ਹੀ ਮਤਲਬ ਕੋਈ ਨੁਕਸਾਨ ਹੁੰਦਾ ਜਾਂ ਸਰਕਾਰਾਂ ਇਹਨਾਂ ਤੇ ਕਾਬਜ਼ ਹੁੰਦੀਆਂ ਤਾਂ ਪੰਜਾਬ ਦੇ ਹਾਲਾਤ, ਜਿਸ ਤਰ੍ਹਾਂ ਮੈਂ ਕੱਲ੍ਹ ਗੱਲ ਕੀਤੀ ਸੀ, ਬਹੁਤ ਮਾੜੇ ਹੋ ਸਕਦੇ ਆ। ਸੋ ਆਓ ਇਹਨਾਂ ਦੀ ਇਸ ਕਾਲ ਨੂੰ ਆਪਾਂ ਐਕਸੈਪਟ ਕਰਦੇ ਹੋਏ ਪੱਚੀ ਤਰੀਕ ਨੂੰ ਵੱਧ ਚੜ੍ਹ ਕੇ ਅੰਦੋਲਨ ਦੇ ਵਿੱਚ ਹਿੱਸਾ ਲਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਰੱਬ ਰਾਖਾ।